ਅਸੀਂ ਆ ਗਏ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ।
ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਕਦੋਂ ਬਣੇ ਸੀਗੇ? ਜਦੋਂ ਅੰਮ੍ਰਿਤ ਛਕਿਆ। ਠੀਕ ਹੈ ਜੀ, ਤੇ ਆਪਾਂ ਦੇਖੋ
ਇਹ ਹੈ ਜੀ ਜਨਮ ਸਥਾਨ ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਉੱਧਰ ਹੈ ਗੁਰਦੁਆਰਾ ਥੜਾ ਸਾਹਿਬ ਆ ਤੇ ਇੱਧਰ ਹੈਗਾ ਗੁਰਦੁਆਰਾ ਦਮਦਮਾ ਸਾਹਿਬ, ਗੁਰਿਆਈ ਸਥਾਨ ਦਸਵੀਂ ਦਸਵੀਂ ਪਾਤਸ਼ਾਹੀ। ਤੇ ਉੱਧਰ ਹੈਗਾ ਜੀ ਮਸੰਦਾਂ ਵਾਲਾ ਖੂਹ। ਤੇ ਇਹ ਹੈਗਾ ਜੀ ਭੋਰਾ ਸਾਹਿਬ ਇਹਦੇ ਥੱਲੇ। ਅਨੰਦਪੁਰ ਸਾਹਿਬ ਤੇ ਬਹੁਤ ਵਾਰੀ ਆਉਂਦੇ, ਪਰ ਇਹ ਵੀ ਇਹ ਵੀ ਗੁਰਦੁਆਰਾ ਸਾਹਿਬ ਜਿਹੜੇ ਆਪਾਂ ਪਹਿਲੀ ਵਾਰ ਵੇਖੇ ਹਨਾ, ਪਹਿਲੋਂ ਨਹੀਂ ਵੇਖੇ।
ਹਾਂ ਹਾਂ। ਨਹੀਂ, ਇਹ ਤਾਂ ਹੈਗਾ ਜਨਮ ਸਥਾਨ ਉਹਨਾਂ ਦਾ।
ਹਾਂ।
ਉੱਥੇ ਉਹ ਉਹ ਕਿਹੜਾ?
ਉਹ ਹੈਗਾ ਸੀ ਥੜਾ ਪੂਰਾ, ਉਧਰ ਭੋਰਾ ਸਾਹਿਬ, ਉਧਰ ਥੜਾ ਸਾਹਿਬ।
ਭੋਰਾ ਸਾਹਿਬ ਦੇ।
ਕੀ ਨਹੀਂ ਦਿਖਿਆ?
ਕਹਿੰਦਾ ਖੂਹ ਨਹੀਂ ਪੂਰਾ ਦੇਖਣਾ, ਕਹਿੰਦਾ ਇਹਨੂੰ ਤੋੜ ਕੇ ਥੋੜਾ ਅੱਗੇ ਕਰਦੀ। ਮਾੜਾ ਜਿਹਾ ਦਿਮਾਗ ਕਰਦਾ ਨਹੀਂ ਨਾ, ਥੋੜਾ ਜਿਹਾ ਥੋੜਾ ਜਿਹਾ, ਜ਼ਿਆਦਾ ਨਹੀਂ ਦਿਖਦਾ ਨਹੀਂ ਵੈਸੇ ਹੈਗਾ।
ਸਾਹਿਬ ਦਾ ਜਿਹੜਾ ਗੁਰੂ ਕੇ ਮਹਿਲ ਭੋਰਾ ਸਾਹਿਬ ਦਾ ਇਹ ਹੈਗਾ, ਇੱਥੇ ਮਤਲਬ ਚਾਰ ਪੰਜ ਗੁਰਦੁਆਰਾ ਸਾਹਿਬ ਹੈਗੇ ਜਿੱਥੇ ਇਸ ਸਥਾਨ 'ਤੇ ਗੁਰੂ ਜੀ ਪਰਿਵਾਰ ਸਮੇਤ ਰਹਿੰਦੇ ਸਨ। ਇਸ ਸਥਾਨ ਇਹਨੂੰ ਗੁਰੂ ਕੇ ਮਹਿਲ ਸ਼ੋਭ ਇਸ ਸਥਾਨ 'ਤੇ ਗੁਰੂ ਕੇ ਮਹਿਲ ਸ਼ੋਭਿਤ ਹਨ। ਇੱਥੇ ਹੀ ਪਵਿੱਤਰ ਸਥਾਨ ਦੇ ਅੰਦਰ ਭੋਰਾ ਸਾਹਿਬ ਵੀ ਸਥਿਤ ਹੈ, ਜਿੱਥੇ ਬੈਠ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਪਰਮਾਤਮਾ ਦਾ ਸਿਮਰਨ ਕਰਿਆ ਕਰਦੇ ਸਨ। ਇਸ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਅੰਦਰ ਸਥਿਤ ਹੋਰ ਇਤਿਹਾ ਇਤਿਹਾਸਿਕ ਸਥਾਨ ਗੁਰਦੁਆਰਾ ਸ਼੍ਰੀ ਥੜਾ ਸਾਹਿਬ। ਇਸ ਸਥਾਨ 'ਤੇ ਪੰਡਿਤ ਕਿਰਪਾ ਰਾਮ ਦੱਤ, ਜੋ ਬਾਅਦ ਵਿੱਚ ਅੰਮ੍ਰਿਤਪਾਨ ਕਰਕੇ ਭਾਈ ਕਿਰਪਾ ਸਿੰਘ ਬਣੇ ਅਤੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ, ਦੀ ਅਗਵਾਈ ਵਿੱਚ ਕਸ਼ਮੀਰੀ ਪੰਡਤਾਂ ਦਾ ਜਥਾ ਫਰਿਆਦੀ ਬਣ ਕੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ ਆਇਆ ਅਤੇ ਹਿੰਦੂ ਧਰਮ ਦੇ ਤਿਲਕ ਜੰਝੂ ਦੀ ਰਾਖੀ ਲਈ ਬੇਨਤੀ ਕੀਤੀ। ਇਸ ਸਥਾਨ 'ਤੇ ਗੁਰੂ ਤੇਗ ਬਹਾਦਰ ਜੀ ਬਿਰਾਜਮਾਨ ਹੋ ਕੇ ਆਈਆਂ ਹੋਈਆਂ ਸੰਗਤਾਂ ਨੂੰ ਦਰਸ਼ਨ ਦੇ ਕੇ ਉਪਦੇਸ਼ ਬਖਸ਼ਿਸ਼ ਕਰਦੇ ਸਨ। ਇਸੇ ਸਥਾਨ 'ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਹੋਈ। ਇਹ ਗੁਰਦੁਆਰਾ ਜਨਮ ਸਥਾਨ ਸਾਹਿਬਜ਼ਾਦੇ। ਇਸ ਸਥਾਨ 'ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਤਿੰਨ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਜਨਮ ਹੋਇਆ। ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਜੀ ਦਾ ਜਨਮ ਪਾਉਂਟਾ ਸਾਹਿਬ ਵਿਖੇ ਹੋਇਆ। ਸੋ ਗੁਰੂ ਕੇ ਮਹਿਲ ਯਾਨੀ ਕਿ ਗੁਰੂ ਕਾ ਘਰ ਵੀ ਸਾਰਾ ਕੁਝ ਇੱਥੇ ਹੀ ਸੀ। ਸੋ ਤੁਸੀਂ ਵੇਖ ਸਕਦੇ ਜੇ ਤੁਹਾਨੂੰ ਦਿਖਾਇਆ ਅਸੀਂ ਸਾਰੇ ਗੁਰਦੁਆਰਾ ਸਾਹਿਬ ਤੇ ਅਸੀਂ ਵੀ ਪਹਿਲੀ ਵਾਰੀ ਵੇਖੀ ਆ। ਆਏ ਤਾਂ ਬੜੀ ਵਾਰ ਆ, ਪਰ ਵੇਖਿਆ ਪਹਿਲੀ ਵਾਰ। ਚੜਾਈ ਉਤਰੀ ਜਾ ਰਹੀ ਆ। ਆਹ ਦੌੜੇ ਜਾਂਦੇ ਹੁਣ ਮੰਮੀ। ਸਾਵਲ ਆ ਜਾ ਪੁੱਤ, ਆ ਜਾਓ ਆ ਜਾਓ ਆ ਜਾਓ ਆ ਜਾਓ। ਕਿਸੇ ਲਈ ਚੜਾਈ ਉਤਰਨੀ ਸੌਖੀ ਆ, ਕਿਸੇ ਲਈ ਚੜ੍ਹਨੀ ਸੌਖੀ ਆ। ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਬਾਬਾ ਗੁਰਦਿੱਤਾ ਜੀ। ਬਾਬਾ ਗੁਰਦਿੱਤਾ ਜੀ ਦਾ ਜਨਮ ਕੱਤਕ ਵਿੱਚ ਹੋਇਆ ਸੀ ਸੋਲਾਂ ਸੌ ਤੇਰਾਂ ਵਿੱਚ, ਤੇ ਇਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਪੁੱਤਰ ਸਨ।
ਦਾ ਵਿਆਹ ਬੀਬੀ ਨੱਥੀ ਜੀ ਨਾਲ ਬਟਾਲਾ ਵਿਖੇ ਹੋਇਆ ਤੇ ਇਹਨਾਂ ਦੀ ਕੁੱਖੋਂ ਬਾਬਾ ਧੀਰਮਲ ਜੀ ਤੇ ਗੁਰੂ ਹਰਰਾਏ ਜੀ ਦਾ ਜਨਮ ਹੋਇਆ। ਗੁਰੂ ਗੋ ਹਰਗੋਬਿੰਦ ਜੀ ਨਾਲ ਅਨੇਕਾਂ ਜੰਗਾਂ ਯੁੱਧਾਂ ਸ਼ਸਤਰਾਂ ਤੇ ਜੋਹਰ ਵਿਖਾਏ ਤੇ ਸ਼ਿਕਾਰ ਖੇਡਣ ਸਮੇਂ ਬਾਬਾ ਗੁਰਦਿੱਤਾ ਜੀ ਕੋਲੋਂ ਇੱਕ ਗਊ ਦੀ ਮੌਤ ਹੋ ਜਾਣ ਕਰਕੇ ਗਵਾਲੇ ਤੇ ਇਤਰਾਜ਼ ਕਰਨ ਤੇ ਬਾਬਾ ਜੀ ਨੇ ਕਰਾਮਾਤ ਵਿਖਾਉਂਦਿਆਂ ਗਊ ਜਿਉਂਦੀ ਕਰ ਦਿੱਤੀ, ਜਿਸ ਤੇ ਗੁਰੂ ਪਿਤਾ ਜੀ ਨੇ ਕਰਾਮਾਤ ਨੂੰ ਕਹਿਰ ਅਖਵਾਉਂਦਿਆਂ ਸਖਤ ਨਾਰਾਜ਼ਗੀ ਜ਼ਾਹਰ ਕੀਤੀ ਤੇ ਬਾਬਾ ਜੀ ਨੇ ਇਸ ਸਥਾਨ ਤੇ ਚੇਤ ਸੁਦੀ ਦਸ ਸੰਮਤ ਸੋਲਾਂ ਸੌ ਪਚਾਨਵੇਂ ਸੰਨ ਸੋਲਾਂ ਸੌ ਅਠੱਤੀ ਈਸਵੀ ਨੂੰ ਆਪਣਾ ਪੰਜ ਭੂਤਕ ਸਰੀਰ ਤਿਆਗ ਦਿੱਤਾ। ਅੱਛਾ ਜੀ। ਲੰਗਰ ਪਾਣੀ ਛਕ ਲਿਆ, ਆ ਗਈਆਂ ਸੰਗਤਾਂ ਹੁਣ ਲੰਗਰ ਪਾਣੀ ਛਕ ਕੇ। ਅੱਛਾ, ਮੈਨੂੰ ਲੱਗਦਾ ਅੱਗੇ ਜਾਣਾ ਗੁਰਦੁਆਰਾ ਪਤਾਲਪੁਰੀ ਸਾਹਿਬ।
ਇੱਧਰ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਇੱਕ ਤੇ ਉੱਧਰ ਬਾਬਾ ਸ਼੍ਰੀ ਚੰਦ ਜੀ ਦਾ ਆ, ਪਰ ਇਹ ਆ ਕਿ ਬਹੁਤ ਜ਼ਿਆਦਾ ਆ ਤੇ ਸਾਡੇ ਸਾਰਿਆਂ ਕੋਲ ਤੁਰਿਆ ਨਹੀਂ ਜਾਣਾ ਇੰਨਾ। ਸੋ ਆਪਾਂ ਦੂਸਰੀ ਸਾਈਡ ਤੋਂ ਵੇਖਦੇ ਹਾਂ, ਪਤਾ ਨਹੀਂ ਕਿੱਧਰ ਦੀ ਜਾਂਦੇ। ਲਓ ਜੀ, ਹੁਣ ਅਸੀਂ ਆ ਗਏ ਹਾਂ ਗੁਰਦੁਆਰਾ ਕੀਰਤਪੁਰ ਸਾਹਿਬ।
ਗੁਰਦੁਆਰਾ ਪਤਾਲਪੁਰੀ ਸਾਹਿਬ, ਇਸ ਸਥਾਨ ਤੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾ- ਪਾਵਨ ਸਰੀਰ ਦਾ ਸੰਸਕਾਰ ਕੀਤਾ ਗਿਆ ਸੀ। ਤੇ ਬਾਕੀ ਮਰਨ ਤੋਂ ਬਾਅਦ ਅਸੀਂ ਵੀ ਇੱਥੇ ਹੀ ਆਉਣੀਆਂ, ਹੱਡੀਆਂ ਸਾਡੀਆਂ ਵੀ ਸਭ ਦੀਆਂ ਇੱਥੇ ਹੀ ਆਉਣੀਆਂ। ਤੇ ਜਿੱਥੇ ਕਿ ਜਿਸ ਤਰ੍ਹਾਂ ਸਿੱਖ ਧਰਮ ਦੇ ਅਨੁਸਾਰ ਸਾਰੇ ਲੋਕ ਜਿਹੜੇ ਆ, ਜਿਹੜੀਆਂ ਹ- ਮਤਲਬ ਜਿਹਨੂੰ ਕਹਿੰਦੇ ਅਸਥੀਆਂ ਕਹਿ ਦਿੰਦੇ ਆ, ਫੁੱਲ ਕਹਿ ਦਿੰਦੇ ਕਈ, ਸੋ ਉਹ ਇੱਥੇ ਹੀ ਲੈ ਕੇ ਆਉਂਦੇ ਲੋਕੀ। ਇਸ ਤਰ੍ਹਾਂ ਇੱਥੇ ਲੈ ਕੇ ਆਉਂਦੇ ਨਾ, ਉਹ ਵੇਖ ਜਿੱਦਾਂ ਉਹ ਸਾਹਮਣੇ ਖਲੋਤੇ ਆ, ਉਹਨਾਂ ਲਿਫਾਫੇ 'ਚ ਪਾਈਆਂ, ਇਸ ਤਰ੍ਹਾਂ ਵਿੱਚ ਪਾ ਦੇਣੀਆਂ ਇੱਥੇ ਫਿਰ। ਆ ਕਿੰਨੇ ਸਾਰੇ ਮਤਲਬ ਉੱਧਰਲੇ ਸਾਰੇ ਲੋਕ ਜਿਨ੍ਹਾਂ ਨੇ ਵਾਈਟ ਕੱਪੜਿਆਂ ਦੇ ਵਿੱਚ ਕੁਛ ਫੜਿਆ ਨਾ, ਉਹ ਸਾਰੇ ਉਹੀ ਲੈ ਕੇ ਆਏ ਆ। ਉਹ ਵੇਖੋ ਅੰਕਲ ਵੀ ਪਾਉਣ ਡੇ। ਕਿੰਨੇ ਤਿੰਨ ਚਾਰ ਜਣੇ, ਇੱਕ ਦੋ ਤਿੰਨ, ਇੱਥੇ ਹੀ ਪਾਉਂਦੇ ਆ ਸਾਰੇ। ਚਲੀਏ, ਚਲੋ ਆ ਜਾਓ।
ਆਪਣੇ ਕੋਲ ਹੈ
ਕੀ ਕਰਨਾ?
ਕੋਈ ਨਹੀਂ ਹੁਣ।
ਕਿੱਥੋਂ?
ਨਹੀਂ, ਕੋਈ ਨਹੀਂ ਹੁਣ, ਕੋਈ
ਕੋਈ ਗੱਲ ਨਹੀਂ, ਬੀਬੀ ਜੀ ਉੱਥੇ ਨਹਾਈ ਜਾਂਦੇ, ਕੋਈ ਗੱਲ ਨਹੀਂ।
ਆ ਜਾ ਸਾਈ।
ਸਭ ਲੱਗੇ ਚਲੇ ਗਿਆ। ਗੱਡੀ ਦੇ ਵਿੱਚ ਹੀ ਕੱਪੜੇ ਚੇਂਜ ਹੋਣ ਡਏ ਆ। ਬਸ ਹੋ ਗਿਆ ਤਿਆਰ?
ਨਹੀਂ, ਅਜੇ ਰੈਡੀ ਹੋਣ ਲੱਗੇ ਆ।
ਹੁਣ ਅੱਛਾ, ਲਓ ਜੀ, ਗੱਡੀ ਦੇ ਵਿੱਚ ਹੀ ਹੁਣ ਕੱਪੜੇ ਵੀ ਸੁੱਕਣੇ ਪਾ ਲਏ ਆ।
ਆਪਾਂ ਲਾ ਲਿਆ ਅਮਰੀਕਾ ਦਾ ਝੰਡਾ।
ਹਾਂ।